ਨਹੀਂ, ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਨਗੇ ਸਾਨੂੰ। ਮੇਰੇ ਦੋਨਾਂ ਮੋਢਿਆਂ ਤੇ ਹੈਗੀ ਆ, ਸਿਰ ਤੇ ਸੱਟ ਹੈ ਤੇ ਹੱਥ ਤੇ ਫ੍ਰੈਕਚਰ ਹੈ। ਹਾਂਜੀ, ਇਹ ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਰਿਕਵਰੀ ਕੋਈ ਨਹੀਂ ਹੋਈ ਜੀ ਹਲੇ, ਕਿਉਂਕਿ ਉਹਨਾਂ ਨੂੰ ਡਰ ਸੀ ਜੇ ਸਰਚ ਹੋ ਗਈ ਤਾਂ ਰਿਕਵਰੀ ਹੋ ਸਕਦੀ। ਇਸ ਵਜ੍ਹਾ ਕਰਕੇ ਉਹਨਾਂ ਨੇ ਜਿਹੜਾ ਹਮਸ਼ਵਰਾ ਹੋ ਕੇ ਪੁਲਿਸ ਪਾਰਟੀ ਤੇ ਹਮਲਾ ਕੀਤਾ।
ਜੇ ਭਲਾ ਮਾਨਸ ਪਰਿਵਾਰ ਹੈ, ਨਜਾਇਜ਼ ਹੋ ਗਿਆ।
ਇਹ ਗੋਲ ਗੱਪੇ ਵੇਚ-ਵੇਚ ਕੇ ਵਿਚਾਰੇ ਦਿਹਾੜੀ ਕਰਕੇ ਕਰਦੇ ਆ। ਇਹਨਾਂ ਦਾ ਕੋਈ ਲੈਣ ਦੇਣ ਨਹੀਂ ਕਿਸੇ ਨਾਲ ਵੀ ਹੈਗਾ। ਤੇ ਇਹ ਤਾਂ ਹੁਣ ਪੰਜਾਬ ਡੀਜੀਪੀ ਨੂੰ ਬੇਨਤੀ ਹੈ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਇਹਨਾਂ ਦਾ ਰਿਕਾਰਡ ਕਢਾਇਆ ਜਾਵੇ ਵੀ ਇਹਨਾਂ ਤੇ ਕੋਈ ਅੱਜ ਤੱਕ ਕੋਈ ਪਰਚਾ ਨਹੀਂ ਕਿਸੇ ਮੁੰਡੇ ਤੇ ਨਹੀਂ।
ਤਰੀ ਹੋ ਗਈ ਹੋਵੇ ਤਾਂ।
ਤੁਹਾਡੇ ਤੇ ਵੀ ਪਰਚਾ ਦਿੱਤਾ ਹੈ ਪੁਲਿਸ ਨੇ ਵੀ ਇਹ ਵੀ ਮਾਤਾ ਨੇ ਵੀ ਹਮਲਾ ਕੀਤਾ?
ਹਾਂ, ਮਾਤਾ ਨੂੰ ਵੀ ਹਮਲਾ ਕੀਤਾ ਹੈ।
ਅੱਛਾ।
ਤੇ ਮੈਂ ਟੁਰਦੀ ਸੋਟੀ ਤੇ ਆ, ਨਿੱਕੇ ਘੱਟ ਹੈ।
ਜੀ ਹਾਂ, ਪਿਛਲੇ ਦਿਨਾਂ 'ਚ ਜਲਾਲਾਬਾਦ ਦੇ ਪਿੰਡ ਢੱਡੀ ਕਦੀਮ 'ਚ ਇੱਕ ਮਹਿਲਾ ਐਸਐਚਓ ਤੇ ਉਸ ਦੀ ਟੀਮ ਤੇ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸਿਆ ਜਾ ਰਿਹਾ ਹੈ ਕਿ ਐਸਐਚਓ ਤੇ ਉਸ ਦੀ ਟੀਮ ਨਸ਼ਾ ਤਸਕਰੀ ਦੇ ਮਾਮਲੇ 'ਚ ਰੇਡ ਲਈ ਪਿੰਡ ਦੇ ਇੱਕ ਘਰ 'ਚ ਪਹੁੰਚੀ ਸੀ, ਜਿੱਥੇ ਕੁਝ ਲੋਕਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ, ਜਿਸ 'ਚ ਮਹਿਲਾ ਐਸਐਚਓ ਦੀ ਬਾਂਹ ਟੁੱਟ ਗਈ, ਹੋਰ ਵੀ ਐਸਐਚਓ ਨੂੰ ਸੱਟਾਂ ਲੱਗੀਆਂ। ਤੇ ਇੱਥੇ ਹੀ ਬਸ ਨਹੀਂ, ਮੁਲਜ਼ਮਾਂ ਨੇ ਮੁਲਾਜ਼ਮਾਂ ਦੀ ਕੁੱਟਮਾਰ ਵੀ ਕੀਤੀ ਤੇ ਉਹਨਾਂ ਦੀ ਵਰਦੀ ਤੱਕ ਪਾੜ ਦਿੱਤੀ। ਤੇ ਇਸ ਮਾਮਲੇ 'ਚ ਪੁਲਿਸ ਨੇ ਪਿੰਡ ਦੇ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਹੁਣ ਇਸ ਮਾਮਲੇ 'ਚ ਪਿੰਡ ਦੇ ਕੁਝ ਲੋਕ ਗ੍ਰਿਫਤਾਰ ਇਹਨਾਂ ਲੋਕਾਂ ਦੇ ਹੱਕ 'ਚ ਆ ਗਏ ਨੇ। ਪਿੰਡ ਦੇ ਸਾਬਕਾ ਸਰਪੰਚ ਸਣੇ ਪਿੰਡ ਦੇ ਹੋਰ ਲੋਕਾਂ ਵੱਲੋਂ ਮਾਮਲੇ 'ਚ ਸਹੀ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਸਰ ਜੀ, ਇਹ ਆਦਮੀ ਮਿਹਨਤ ਮਜ਼ਦੂਰੀ ਕਰਦੇ ਨੇ, ਰੇਹੜੀ ਰੂੜੀ ਲਾਉਂਦੇ ਨੇ ਤੇ ਮਿਹਨਤ ਮਜ਼ਦੂਰੀ, ਹੋਰ ਕੋਈ ਨਾ ਕੋਈ ਸੰਬੰਧ ਨਹੀਂ ਕਿਸੇ ਨਾਲ, ਬਸ ਜਾਂਦੇ ਸਵੇਰ ਨਾਲ।
ਪੁਲਿਸ ਦਾ ਕਹਿਣਾ ਹੈ, ਪੁਲਿਸ ਨਾਲ ਇਹਨਾਂ ਦਾ ਵੀਡੀਓ ਵਾਇਰਲ ਹੋਇਆ ਕੁੱਟਮਾਰ ਦਾ, ਉਹਨਾਂ ਦਾ ਕਹਿਣਾ ਵੀ ਇਹ ਪਰਿਵਾਰ ਨਸ਼ਾ, ਮੰਨ ਲਓ ਪਿੰਡ ਦੇ ਵਿੱਚ ਨਸ਼ਾ ਤਸਕਰਾਂ ਨਾਲ ਇਹਨਾਂ ਦੇ ਸੰਬੰਧ ਨੇ। ਇਹ ਜਿਹਾ ਕੋਈ ਸੱਚ ਹੈ ਸਾਹਮਣੇ?
ਨਹੀਂ, ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਕਿ ਅਸੀਂ ਨਾ ਵੇਖਿਆ ਇਹਨਾਂ ਨੂੰ, ਆਪਦਾ ਕੰਮ ਧੰਦੇ ਲੱਗੇ ਰਹਿੰਦੇ ਨੇ। ਹਾਂ, ਲਾਗੇ ਢਾਣੀ ਆਪਣੀ।
ਪਰਿਵਾਰ ਹੈ ਸਰ, ਇਹ ਗੋਲ ਗੱਪੇ ਵੇਚ-ਵੇਚ ਕੇ ਵਿਚਾਰੇ ਦਿਹਾੜੀ ਕਰਕੇ ਕਰਦੇ ਆ। ਇਹਨਾਂ ਦਾ ਕੋਈ ਲੈਣ ਦੇਣ ਨਹੀਂ ਕਿਸੇ ਨਾਲ ਵੀ ਹੈਗਾ। ਤੇ ਇਹ ਤਾਂ ਹੁਣ ਪੰਜਾਬ ਡੀਜੀਪੀ ਨੂੰ ਬੇਨਤੀ ਹੈ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ ਜੀ।
ਉਹ ਕਹਿੰਦੇ, ਪੁਲਿਸ ਦਾ ਕਹਿਣਾ ਹੈ ਵੀ ਜਿਹੜੀ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਨੇ, ਉੱਚ ਅਧਿਕਾਰੀਆਂ ਦਾ ਕਹਿਣਾ ਵੀ ਇੱਥੇ ਡਰੋਨ ਦੀ ਮੂਵਮੈਂਟ ਹੋਣੀ ਸੀਗੀ।
ਅੱਛਾ ਜੀ।
ਪੁਲਿਸ ਨੇ ਟਰੈਪ ਲਾਇਆ ਹੋਇਆ ਸੀ। ਇਹ ਟਰੈਪ ਦੇ ਆਧਾਰ ਤੇ ਇਸ ਪਰਿਵਾਰ ਦੇ ਵਿੱਚ ਉਹ ਜਿਹੜਾ ਸ਼ੱਕੀ ਜਿਹੜੇ ਬੰਦੇ ਨੇ, ਵਿਅਕਤੀ ਨੇ, ਅਮਨਦੀਪ ਅਮਨਾ ਸੀਗਾ, ਉਹ ਇਸ ਘਰ ਦੇ ਵਿੱਚ ਸੀਗਾ। ਉਹਨੂੰ ਭਿਣਕ ਲੱਗ ਗਈ ਤੇ ਉਹ ਇਸ ਪਰਿਵਾਰ ਦੇ ਵਿੱਚ ਆ ਕੇ ਰੁਕ ਗਿਆ। ਇਸ ਤੋਂ ਬਾਅਦ ਪੁਲਿਸ ਨੇ
ਸਰ ਵੇਖੋ, ਪਿੰਡ 'ਚ ਇਹਨਾਂ ਦਾ ਰਿਕਾਰਡ ਕਢਾਇਆ ਜਾਵੇ ਵੀ ਇਹਨਾਂ ਤੇ ਕੋਈ ਅੱਜ ਤੱਕ ਕੋਈ ਪਰਚਾ ਨਹੀਂ ਕਿਸੇ ਮੁੰਡੇ ਤੇ ਨਹੀਂ ਹੈਗਾ, ਕੋਈ ਇਸ ਪਰਿਵਾਰ ਦਾ ਲੈਣ ਦੇਣ ਨਹੀਂ ਹੈਗਾ। ਮੇਰੀ ਵੀ ਲਾਗੇ ਢਾਣੀ ਹੈ। ਇਹ ਪਿੰਡ ਵਾਲੇ ਸਾਰੇ ਢਾਣੀਆਂ ਵਾਲਿਆਂ ਕੋਲ ਪੁੱਛਿਆ ਜਾਵੇ, ਸਾਡਾ ਕੋਈ ਲੈਣ ਦੇਣ ਹੀ ਨਹੀਂ ਹੈਗਾ ਕਿਸੇ ਨਾਲ। ਇਹ ਇਹੋ ਜਿਹਾ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਇਹ ਹੁੰਦਾ ਕੀ ਚੀਜ਼ ਹੈ, ਨਸ਼ਾ ਕੀ ਚੀਜ਼ ਹੈ।
ਇਹਦੀ ਇਨਕੁਆਇਰੀ ਕੀਤੀ ਜਾਵੇ ਸਰ।
ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਇਸ ਮਾਮਲੇ 'ਚ ਇਸ ਪਰਿਵਾਰ ਦੀ ਇੱਕ 75 ਸਾਲ ਦੀ ਬਜ਼ੁਰਗ ਮਹਿਲਾ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ। ਆਖਰ ਉਸ ਮਹਿਲਾ ਦਾ ਕੀ ਕਹਿਣਾ ਹੈ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਵਾਕਿਆ ਹੀ ਤੁਸੀਂ ਪੁਲਿਸ ਤੇ ਹਮਲਾ ਕੀਤਾ ਹੈ ਜਾਂ
ਇਹ ਨਾ ਮੁੰਡੇ ਨੂੰ ਮਾਰਨ ਲੱਗੇ ਨੇ।
ਅੱਛਾ ਜੀ।
ਮਾਰਨ ਲੱਗੇ ਨੇ ਤੇ ਮੈਨੂੰ ਮਾਰਨ ਧੱਕਾ। ਮੈਥੋਂ ਤਾਂ ਸੰਭਲਾ ਨਹੀਂ ਜਾਂਦਾ। ਕੱਲ ਤਾਂ ਕੋਈ ਪੁਲਿਸ ਆਈ, ਕੱਲ ਵੀ ਡਿੱਗ ਪਈ ਆ। ਕੱਲ ਇੱਥੇ ਚੌਧਰੀ ਦੀ ਮੋਟਰ ਕੋਲ ਪਈ ਰਹੀ ਆ। ਤਰੀ ਹੋ ਗਈ ਹੋਵੇ ਤਾਂ।
ਤੁਹਾਡੇ ਤੇ ਵੀ ਪਰਚਾ ਦਿੱਤਾ ਹੈ ਪੁਲਿਸ ਨੇ ਵੀ ਇਹ ਵੀ ਮਾਤਾ ਨੇ ਵੀ ਹਮਲਾ ਕੀਤਾ?
ਹਾਂ, ਮਾਤਾ ਨੂੰ ਵੀ ਹਮਲਾ ਕੀਤਾ ਹੈ।
ਅੱਛਾ।
ਤੇ ਮੈਂ ਟੁਰਦੀ ਸੋਟੀ ਤੇ ਆ, ਨਿੱਕੇ ਘੱਟ ਹੈ।
ਕਿੰਨੇ ਕੁ ਮੁਲਾਜ਼ਮ ਸੀਗੇ ਜਦੋਂ ਆਏ ਨੇ ਘਰ ਦੇ ਵਿੱਚ ਤਾਂ?
ਹਾਂ, ਮੈਨੂੰ ਤਾਂ ਦੁਰਬਲ ਰੁਬਲ ਲੱਗਦੀ ਸੀ। ਦੋ ਗੱਡੀਆਂ ਆਈਆਂ ਨੇ। ਵੀ ਸਾਡਾ ਇਸ ਕੰਮ ਵਿੱਚ ਅਸੀਂ ਕੋਈ ਨਹੀਂ ਆਦੇ ਚੋਰ ਬਾਲ ਲਵਾਂ, ਕਿੱਥੇ ਮਰਜ਼ੀ ਬਾਲ ਲਵਾਂ।
ਗ੍ਰਿਫਤਾਰ ਮੁਲਜ਼ਮਾਂ ਦੇ ਹੱਕ 'ਚ ਆਏ ਪਿੰਡ ਵਾਸੀਆਂ ਤੋਂ ਬਾਅਦ ਹੁਣ ਇਸ ਮਾਮਲੇ 'ਚ ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਵੀ ਤੁਸੀਂ ਹੁਣ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਦੇਖੋ ਜੀ, ਪੰਜਾਬ ਪੁਲਿਸ ਆਮ ਪਬਲਿਕ ਦੀ ਜਾਨ ਔਰ ਮਾਲ ਦੀ ਰਾਖੀ ਲਈ ਵਚਨਬੱਧ ਹੈ। ਸਾਨੂੰ ਇਸੇ ਗੱਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਇਸ ਮਾਮਲੇ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਵੀ ਅਸੀਂ ਰਿਕਵਰੀ ਕਰਨ ਲਈ ਗਏ ਸੀਗੇ ਔਰ ਉਸ ਪਰਿਵਾਰ ਨੇ ਜਿਹੜਾ ਹਮਲਾ ਕੀਤਾ, ਉਹ ਖੁਦ ਵੀ ਮੰਨ ਰਹੇ ਨੇ। ਹੁਣ ਉਹ ਆਪਣੀ ਗਲਤੀ ਮੰਨ ਰਹੇ ਨੇ ਵੀ ਅਸੀਂ ਪੁਲਿਸ ਦੇ ਉੱਤੇ ਹਮਲਾ ਕਰਕੇ ਗਲਤੀ ਕਰ ਬੈਠੇ, ਸਾਨੂੰ ਮਾਫੀ ਦਿੱਤੀ ਜਾਵੇ। ਦੇਖੋ, ਜਿਹੜਾ ਲੋਕਾਂ ਦਾ ਵਿਊ ਆ, ਉਹ ਆਪਣੇ ਪੱਧਰ ਤੇ ਹੁੰਦਾ, ਕਿਉਂਕਿ ਕਈ ਵਾਰ ਅਚਨਚੇਤ ਲੋਕ ਅਗਰੈਸਿਵ ਹੋ ਕੇ ਕੋਈ ਗਲਤੀ ਕਰ ਬੈਠਦੇ। ਠੀਕ ਆ, ਉਹਨਾਂ ਦਾ ਕੋਈ ਮਾੜਾ ਬੈਕਗ੍ਰਾਉਂਡ ਨਹੀਂ ਆ, ਪਰ ਫਿਰ ਵੀ ਉਹਨਾਂ ਨੇ ਜਿਹੜਾ ਹੈ ਕਿਸੇ ਵਜ੍ਹਾ ਕਰਕੇ ਤਾਂ ਕੋਈ ਜਿਹੜਾ ਪੁਲਿਸ ਤੇ ਹਮਲਾ ਕੀਤਾ ਹੈ, ਜਿਸ ਦੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਇੱਕ ਇਸ ਮਾਮਲੇ ਦੇ ਵਿੱਚ 70-75 ਸਾਲ ਦੀ ਮਹਿਲਾ ਹੈ ਜਿਹੜੀ ਮਾਮਲੇ ਦੇ ਵਿੱਚ ਨਾਮਜ਼ਦ ਹੈ, ਸੁੰਦਰਾਂ ਬਾਈ ਹੈ ਜੀ। ਉਹ ਚੱਲ ਫਿਰ ਨਹੀਂ ਸਕਦੀ। ਉਹ ਵੀ ਉਹ ਕਹਿ ਰਹੀ ਵੀ ਮੈਂ ਕੋਲ ਤਾਂ ਚੱਲਿਆ ਫਿਰਨਾ ਨਹੀਂ ਜਾਂਦਾ, ਵੀ ਫਿਰ ਵੀ ਮੇਰਾ ਨਾਮ ਜ਼ਦ ਕਰ ਦਿੱਤਾ ਗਿਆ ਮੈਨੂੰ।
ਦੇਖੋ ਜੀ, ਜਿਹੜਾ ਲੇਡੀ ਸਬ ਇੰਸਪੈਕਟਰ ਹੈ, ਉਹ ਰਿਕਵਰੀ ਖਾਤਰ ਹੀ ਗਈ ਸੀ ਔਰ ਉਹਦੇ ਬਿਆਨ ਮੁਤਾਬਕ ਉਸ ਲੇਡੀ ਨੇ ਹੀ ਜਿਹੜਾ ਵੱਧ ਉਕਸਾਇਆ ਸੀ ਆਪਣੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਨੂੰ ਕੁੱਟਮਾਰ ਕਰੋ, ਇਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖੋ, ਇਹ ਘਰ ਦੀ ਤਲਾਸ਼ੀ ਆਪਾਂ ਨਹੀਂ ਕਰਨੀ।
ਪਿੰਡ ਦੇ ਲੋਕ ਕਹਿੰਦੇ ਨੇ ਇਹ ਦਿਹਾੜੀ ਮਜ਼ਦੂਰੀ ਕਰਦੇ ਨੇ, ਜਿਹੜੇ ਕਿ ਗੋਲ ਗੱਪੇ ਵਗੈਰਾ ਦੀ ਰੇਹੜੀਆਂ ਲਗਾਉਂਦੇ ਨੇ, ਇਸ ਤਰ੍ਹਾਂ ਵੀ ਇਹ ਨਹੀਂ ਕਰ ਸਕਦੇ ਜੀ। ਕਿੰਨੀ ਕੁ ਸੱਚਾਈ ਹੈ ਪਿੰਡ ਦੇ ਲੋਕਾਂ ਦੀ ਔਰ ਪੁਲਿਸ ਦੀ ਇਨਵੈਸਟੀਗੇਸ਼ਨ 'ਚ?
ਤੁਸੀਂ ਇੱਕ ਵਾਰ ਉਹਨਾਂ ਦੇ ਘਰ ਦੇ ਹਾਲਾਤ ਦੇਖੋ ਜਾ ਕੇ, ਕੋਈ ਦਿਹਾੜੀ ਮਜ਼ਦੂਰੀ ਕਰਨ ਵਾਲੇ ਦਾ ਉਹ ਘਰ ਤੁਹਾਨੂੰ ਨਹੀਂ ਲੱਗੂਗਾ। ਬਹੁਤ ਵਧੀਆ ਪੱਕੇ ਮਕਾਨ ਬਣਾਏ, ਫਰਸ਼ਾਂ ਲੱਗੀਆਂ ਨੇ, ਦੋ ਦੋ ਤਿੰਨ ਤਿੰਨ ਫਰਿੱਜਾਂ ਰੱਖੀਆਂ ਨੇ, ਵਧੀਆ LCD ਲੱਗੀ ਹੋਈ ਆ, ਬਾਹਰ ਪੱਥਰ ਲੱਗਾ ਹੋਇਆ। ਇੱਕ ਮਜ਼ਦੂਰੀ ਕਰਨ ਵਾਲਾ ਬੰਦਾ ਹੈ, ਜਿਹੜਾ ਕੋਈ 400-500 ਰੁਪਈਆ ਦਿਹਾੜੀ ਲੈਂਦਾ, ਮੇਰੇ ਮੁਤਾਬਕ ਇੰਨਾ ਵਧੀਆ ਮਕਾਨ ਨਹੀਂ ਪਾ ਸਕਦਾ। ਮੈਨੂੰ ਉਹਨਾਂ ਦਾ ਸ਼ੱਕੀ ਜਾਪਦਾ ਹੈ, ਕੋਈ ਨਾ ਕੋਈ ਉਹਨਾਂ ਦੇ ਵਿੱਚ ਹੈਗਾ, ਕਿਉਂਕਿ ਦੇਖੋ, ਹਰ ਇੱਕ ਬੰਦਾ ਜਦੋਂ ਪਹਿਲੀ ਵਾਰ ਕਾਬੂ ਆਉਂਦਾ ਹੈ, ਉਸ ਤੋਂ ਬਾਅਦ ਹੀ ਉਹਦੀ ਕਹਾਣੀ ਸ਼ੁਰੂ ਹੁੰਦੀ।
ਜੀ ਹਾਂ, ਇੱਕ ਪਾਸੇ ਪਿੰਡ ਦੇ ਕੁਝ ਲੋਕ ਗ੍ਰਿਫਤਾਰ ਇਹਨਾਂ ਲੋਕਾਂ ਦੇ ਹੱਕ 'ਚ ਆ ਗਏ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ, ਸਹੀ ਕਾਰਵਾਈ ਦੀ ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਹੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਤੱਥਾਂ ਮੁਤਾਬਕ ਹੀ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ। ਹੁਣ ਦੇਖਣਾ ਹੋਵੇਗਾ ਇਸ ਮਾਮਲੇ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।